ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਵਿਦਿਆਰਥੀਆਂ ਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜਿਹੜੇ ਕੋਰਸ ਕਰਨਾ ਚਾਹੁੰਦੇ ਜੇ ਤੇ ਉਹ ਗੁਰੂਕੁਲ ਡਿਗਰੀ ਕਾਲਜ ਦੇ ਵਿੱਚ ਕੋਰਸ ਜਿਹੜੇ ਹੈਗੇ ਨੇ ਉਹ ਕਿਹੜੇ ਨੇ? BA ਆ, BCA, BSc, BLib ਤੇ PGDCA। PGDCA ਜਿਹੜਾ ਇਹ ਗ੍ਰੈਜੂਏਸ਼ਨ ਤੋਂ ਬਾਅਦ ਆ, ਬਾਕੀ ਜਿਹੜੇ ਸਾਰੇ ਉਹ ਪਲੱਸ 2 ਤੋਂ ਬਾਅਦ ਨੇ। ਆਮ ਤੌਰ ਤੇ ਵਿਦਿਆਰਥੀਆਂ ਦੇ ਇਹ ਵੀ ਆਪਣੇ ਮਨਾਂ 'ਚ ਸਵਾਲ ਹੁੰਦੇ ਨੇ ਕਿ ਕੀ ਅਸੀਂ ਪਲੱਸ 2 ਆਰਟਸ ਨਾਲ ਕੀਤੀ ਹੈ ਤੇ BCA ਕਰ ਸਕਦੇ ਹਾਂ? ਹਾਂਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਤੁਸੀਂ BCA ਜਿਹੜੀ ਉਹ ਕਰ ਸਕਦੇ ਜੇ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਐਲੀਜੀਬਿਲਟੀ ਕ੍ਰਾਈਟੇਰੀਆ ਪਲੱਸ 2 'ਚ ਜੇ ਅਗਰ ਤੁਹਾਡੇ 45% ਨੰਬਰ ਆ, ਤੁਸੀਂ BCA 'ਚ ਐਡਮਿਸ਼ਨ ਲੈ ਸਕਦੇ ਜੇ। ਬਾਕੀ BSc ਜਿਹੜੀ ਉਹ ਕੰਪਿਊਟਰ ਸਾਇੰਸ ਆ, ਜਿਵੇਂ ਅਸੀਂ BSc math, economics ਤੇ ਕੰਪਿਊਟਰ, ਇਹ ਜਿਹੜਾ BSc grade ਮਿਲਦਾ ਵਾ, ਤੁਸੀਂ ਇਹਦੇ 'ਚ ਵੀ ਐਡਮਿਸ਼ਨ ਲੈ ਸਕਦੇ। BA ਜਿਹੜੀ ਆ, ਉਹਦੇ ਵਿੱਚ ਬਹੁਤ ਸਾਰੇ ਸਬਜੈਕਟ ਜਿਹੜੇ ਤੁਹਾਨੂੰ ਗੁਰੂਕੁਲ ਡਿਗਰੀ ਕਾਲਜ ਵਿੱਚ ਮਿਲ ਜਾਣਗੇ। ਵਿਦਿਆਰਥੀਆਂ ਦਾ ਇੱਕ ਹੋਰ ਵੀ ਸਵਾਲ ਹੁੰਦਾ ਵਾ ਕਿ ਗ੍ਰੈਜੂਏਸ਼ਨ ਜਿਹੜੀ ਆ BA, ਉਹ ਐਵੇਂ ਹੀ ਆ। ਮੈਂ ਇੱਕ ਗੱਲ ਕਹਾਂਗਾ ਕਿ ਬਹੁਤ ਸਾਰੇ ਜਿਹੜੇ ਗ੍ਰੈਜੂਏਸ਼ਨ ਤੋਂ ਬਾਅਦ ਜਿਹੜੀਆਂ ਜੌਬ ਓਪਰਚੁਨਿਟੀਜ਼ ਨੇ, ਤੁਸੀਂ ਕਾਲਜ ਆਓ, ਤੁਹਾਨੂੰ ਇੱਥੇ ਜਿਹੜਾ ਸਮਝਾਇਆ ਜਾਏਗਾ ਕਿ ਗ੍ਰੈਜੂਏਸ਼ਨ ਜੇ ਤੁਸੀਂ ਸਹੀ ਤਰੀਕੇ ਨਾਲ ਕਰਦੇ ਜੇ ਤੇ ਬਹੁਤ ਸਾਰੀਆਂ ਨੌਕਰੀਆਂ ਨੇ ਜਿਹੜੀਆਂ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਕਰ ਸਕਦੇ ਜੇ। ਸੋ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਤੋਂ ਵੀ ਬਾਅਦ ਬਹੁਤ ਸਾਰੀਆਂ ਜੌਬਸ ਨੇ। DLib, Diploma in Library Science, ਪਿੱਛੇ ਜਿਹੇ ਇਹਦੇ ਚ ਵੀ ਵੈਕੈਂਸੀਆਂ ਨਿਕਲੀਆਂ ਸੀ। ਪਲੱਸ 2 ਤੋਂ ਬਾਅਦ 1 ਸਾਲ ਦਾ ਕੋਰਸ ਆ, ਤੁਸੀਂ ਇਹ ਵੀ ਕੋਰਸ ਜਿਹੜਾ ਲੈ ਸਕਦੇ ਜੇ। PGDCA ਜਿਹੜਾ ਉਹ ਗ੍ਰੈਜੂਏਸ਼ਨ ਵਾਲੇ ਬੱਚੇ ਜਿਨ੍ਹਾਂ ਨੇ ਸਿੰਪਲ ਗ੍ਰੈਜੂਏਸ਼ਨ ਕੀਤੀ ਹੈ ਤੇ ਉਹ ਕੰਪਿਊਟਰ ਕਰਨਾ ਚਾਹੁੰਦੇ ਨੇ, ਕਿਉਂਕਿ ਜਦੋਂ ਵੀ ਕੋਈ ਜੌਬ ਨਿਕਲਦੀ ਉਹਦੇ ਵਿੱਚ ਕੰਪਿਊਟਰ ਦੀ ਡਿਮਾਂਡ ਕੀਤੀ ਜਾਂਦੀ ਹੈ। ਸੋ ਤੁਸੀਂ Post Graduation Diploma in Computer Application ਜਿਹੜਾ ਗੁਰੂਕੁਲ ਡਿਗਰੀ ਕਾਲਜ ਵਿੱਚ ਕਰ ਸਕਦੇ ਜੀ। ਧੰਨਵਾਦ ਜੀ।